ਸਰਬਜੀਤ ਸੰਗਰੂਰਵੀ ਦੀ ਕਵਿਤਾ। ਤਾਜੋ ਤਖ਼ਤ ਹੋਣ ਨਸੀਬ ਭਾਵੇਂ ਕਿਸੇ ਨੂੰ ਵੀ, ਤਾਜੋ ਤਖ਼ਤ ਹੋਣ ਨਸੀਬ ਭਾਵੇਂ ਕਿਸੇ ਨੂੰ ਵੀ, ਅਸਾਂ ਨੂੰ ਕਿਸ ਨੇ ਤਾਰਨਾ ਏ, ਅਸਾਂ ਨੂੰ ਕਿਸ ਨੇ ਤਾਰਨਾ ਏ, ਅਸਾਂ ਨੂੰ ਕਿਸ ਨੇ ਤਾਰਨਾ ਏ। ਜਿਸ ਘਰ ਦਾਣੇ ਕਮਲੇ ਵੀ ਸਿਆਣੇ, ਪਤਾ ਨਹੀਂ ਕਿਸ ਨੇ ਮਾਰਨਾ ਏ, ਪਤਾ ਨਹੀਂ ਕਿਸ ਨੇ ਮਾਰਨਾ ਏ, ਪਤਾ ਨਹੀਂ ਕਿਸ ਨੇ ਮਾਰਨਾ ਏ। ਚੜ੍ਹਦੇ ਜਾਂਦੇ ਦਿਨੋਂ ਦਿਨ ਰੇਟ ਅਸਮਾਨੀ, ਚੜ੍ਹਦੇ ਜਾਂਦੇ ਦਿਨੋਂ ਦਿਨ ਰੇਟ ਅਸਮਾਨੀ, ਚੜ੍ਹਦੇ ਜਾਂਦੇ ਦਿਨੋਂ ਦਿਨ ਰੇਟ ਅਸਮਾਨੀ, ਪਤਾ ਨਹੀਂ ਕਦ ਅੰਬਰੋਂ ਥੱਲੇ ਉਤਾਰਨਾ ਏ, ਪਤਾ ਨਹੀਂ ਕਦੋਂ ਥੱਲੇ ਅੰਬਰੋਂ ਉਤਾਰਨਾ ਏ। ਨਾਮ ਨਹੀਂ ਲੈਂਦੇ ਸੁਧਰਨ ਦਾ, ਨਾਮ ਨਹੀਂ ਲੈਂਦੇ ਸੁਧਰਨ ਦਾ, ਕਦੇ ਵੀ ਅਖੌਤੀ ਸਿਆਸਤਦਾਨ, ਕਦੇ ਵੀ ਅਖੌਤੀ ਸਿਆਸਤਦਾਨ। ਦੇਸ ਸਾਡੇ ਨੂੰ ਜਿਨ੍ਹਾਂ ਤਾਰਨਾ ਏ, ਦੇਸ ਸਾਡੇ ਨੂੰ ਜਿਨ੍ਹਾਂ ਤਾਰਨਾ ਏ। ਸੱਤਾ ਦੇ ਭੁੱਖੇ ਚਿੰਬੜੇ ਵਾਂਗ ਜੋਕਾਂ, ਸੱਤਾ ਦੇ ਭੁੱਖੇ ਚਿੰਬੜੇ ਵਾਂਗ ਜੋਕਾਂ, ਨਾ ਜੇ ਮਾਰਿਆ ਕਦੇ ਇਹਨਾਂ ਨੂੰ, ਹਰ ਹਾਲ ਇਹਨਾਂ ਨੇ ਮਾਰਨਾ ਏ, ਹਰ ਹਾਲ ਇਹਨਾਂ ਨੇ ਮਾਰਨਾ ਏ। ਕਰਦੇ ਰਹਿੰਦੇ ਐਲਾਨ ਜੋ ਮੁਫ਼ਤ ਸਹੂਲਤਾਂ ਦਾ, ਕਰਦੇ ਰਹਿੰਦੇ ਐਲਾਨ ਜੋ ਮੁਫ਼ਤ ਸਹੂਲਤਾਂ ਦਾ, ਜਿੱਤਣੋਂ ਬਾਅਦ ਵਿਸਾਰਨਾ ਹੈ, ਜਿੱਤਣੋਂ ਬਾਅਦ ਵਿਸਾਰਨਾ ਹੈ। ਬੇਸ਼ੱਕ ਬਦਲਦਾ ਨਿੱਤ ਰਾਜਾ ਰਹੇ, ਬੇਸ਼ੱਕ ਬਦਲਦਾ ਨਿੱਤ ਰਾਜਾ ਰਹੇ, ਜਨਤਾ ਰੋਂਦਿਆਂ ਰੋਂਦਿਆਂ ਹੀ ਲੱਗਦਾ ਵਕਤ ਗੁਜ਼ਾਰਨਾ ਹੈ, ਲੱਗਦਾ ਵਕਤ ਗੁਜ਼ਾਰਨਾ ਹੈ। ਹੱਥ ਜੋੜਿਆਂ ਲੱਖਾਂ ਵਾਰ, ਹੱਥ ਜੋੜਿਆਂ ਲੱਖਾਂ ਵਾਰ, ਨਹੀਂ ਸੁਧਰਨਾ ਸਿਆਸੀ ਲੁਟੇਰਿਆਂ, ਜਦ ਤੱਕ ਨਾ ਲਲਕਾਰਨਾ ਹੈ, ਜਦ ਤੱਕ ਨਾ ਲਲਕਾਰਨਾ ਏ। ਰੱਖੋ ਵਿਸ਼ਵਾਸ ਜਿੰਨਾ ਰੱਖ ਹੁੰਦਾ, ਰੱਖੋ ਵਿਸ਼ਵਾਸ ਜਿੰਨਾ ਰੱਖ ਹੁੰਦਾ, ਰੱਖੋ ਵਿਸ਼ਵਾਸ ਜਿੰਨਾ ਰੱਖ ਹੁੰਦਾ ਤੁਸੀਂ ਸਾਰੇ ਆਪਣੇ ਆਪ ਤੇ। ਇੱਕ ਦਿਨ ਜ਼ਾਲਮਾਂ, ਇੱਕ ਦਿਨ ਜ਼ਾਲਮਾਂ, ਇੱਕ ਦਿਨ ਜ਼ਾਲਮਾਂ ਹਾਰਨਾ ਏ, ਇੱਕ ਦਿਨ ਜ਼ਾਲਮਾਂ ਹਾਰਨਾ ਏ। ਔਖਾ ਕੋਈ ਕੰਮ ਨਹੀਂ ਹੁੰਦਾ, ਔਖਾ ਕੋਈ ਕੰਮ ਨਹੀਂ ਹੁੰਦਾ, ਸਵੈ ਨਿਰਣੇ ਭਰੋਸੇ ਇਰਾਦੇ ਨੇ। ਆਪਣਾ ਕਾਰਜ ਸਵਾਰਨਾ ਏ, ਆਪਣਾ ਕਾਰਜ ਸਵਾਰਨਾ ਏ। ਜ਼ਾਲਮਾਂ ਨੂੰ ਕਰਿਓ ਖਤਮ ਬਾਅਦ ਵਿੱਚ, ਜ਼ਾਲਮਾਂ ਨੂੰ, ਜ਼ਾਲਮਾਂ ਨੂੰ ਕਰਿਓ ਖਤਮ ਬਾਅਦ ਵਿੱਚ। ਪਹਿਲਾਂ ਹਉਮੈ ਆਪਣੀ ਨੂੰ, ਪਹਿਲਾਂ ਹਉਮੈ ਆਪਣੀ ਨੂੰ, ਪਹਿਲਾਂ ਹਉਮੈ ਆਪਣੀ ਨੂੰ ਮਾਰਨਾ ਏ। ਛੱਡ ਭੁੱਖ ਚੌਧਰ ਦੀ, ਬਣੋ ਸੇਵਾਦਾਰ ਸੰਗਰੂਰਵੀ ਜੀ। ਛੱਡ ਭੁੱਖ ਚੌਧਰ ਦੀ, ਬਣੋ ਸੇਵਾਦਾਰ ਸੰਗਰੂਰਵੀ ਜੀ। ਜੇ ਆਪਣਾ ਆਪਾ ਸਵਾਰਨਾ ਹੈ, ਜੇ ਆਪਣਾ ਆਪਾ ਸਵਾਰਨਾ ਹੈ, ਜੇ ਆਪਣਾ ਆਪਾ ਸਵਾਰਨਾ ਹੈ।